ਨੇਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ, ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ। ਦੱਸ ਦੇਵੋ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ, ਦੱਸ ਦੇਵੋ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਮੈਂ ਨੀ ਲੈਟਾਂ ਸ਼ੈਟਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ, ਆਪਣਾ ਸੀਸ ਝੁਕਾਉਣਾ। ਹਫਤਾ ਸ਼ਹੀਦੀ ਏ ਜੀ ਬਸ ਸੁਣਨੇ ਰਾਗੀ ਢਾਡੀ, ਦੱਸ ਦੇਵੋ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਪੰਜ ਤੇ ਸੱਤ ਸੀ ਉਮਰ ਲਾਲਾਂ ਦੀ, ਯੋਧੇ ਛੋਟੇ ਛੋਟੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਗੁਜਰੀ ਮਾਂ ਦੇ ਪੋਤੇ। ਇਹਨਾਂ ਨਿੱਕੀਆਂ ਜਿੰਦਾਂ ਦੇ ਸੀ ਜਿਗਰੇ ਬੜੇ ਫੌਲਾਦੀ, ਦੱਸ ਦੇਵੋ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ। ਦੱਸੋ ਆਪਣੇ ਆਪ ਕਹਾਣੀ ਚਿਣੇ ਹੋਏ ਬੰਦ ਬੰਦ ਦੀ, ਅੱਜ ਵੀ ਭੁੱਬਾਂ ਮਾਰ ਰੋਂਦੀ ਆ ਚੰਦਰੀ ਕੰਧ ਸਰਹੰਦ ਦੀ, ਚੰਦਰੀ ਕੰਧ ਸਰਹੰਦ ਦੀ। ਨਿਰਮੋਹੀ ਧਰਤੀ ਸੀ ਓਏ ਉੱਤੋਂ ਮੁਗਲ ਹਕੂਮਤ ਢਾਡੀ, ਦੱਸ ਦੇਵੋ ਬੱਚਿਆਂ ਨੂੰ ਇਹੋ ਕ੍ਰਿਸਮਸ ਨਹੀਂ ਸਾਡੀ। ਨੀਹਾਂ ਵਿੱਚ ਲਾਲ ਦਿਸਣ ਬੈਠੀ ਠੰਡੇ ਬੁਰਜ ਚ ਦਾਦੀ, ਬੈਠੀ ਠੰਡੇ ਬੁਰਜ ਚ ਦਾਦੀ। ਇਹ ਗੀਤ ਮੈਂ ਕਿਸੇ ਧਾਰਮਿਕ ਧਰਮ ਨੂੰ ਟਾਰਗੇਟ ਕਰਕੇ ਨਹੀਂ ਗਾਇਆ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ, ਸਾਡੇ ਲਈ ਸਾਰਾ ਚੰਗਾ, ਪਰ ਅੱਜ ਸਾਡੀ ਨੌਜਵਾਨੀ ਨੂੰ, ਸਾਡੇ ਬੱਚਿਆਂ ਨੂੰ ਇਹ ਦੱਸਣ ਦੀ ਲੋੜ ਆ ਕਿ ਕ੍ਰਿਸਮਸ ਕ੍ਰਿਸਮਸ ਵਾਲੇ ਵੀਰਾਂ ਨੂੰ ਮੁਬਾਰਕ, ਕ੍ਰਿਸਚੀਅਨਾਂ ਨੂੰ ਮੁਬਾਰਕ, ਬਹੁਤ ਵਧੀਆ, ਪਰ ਜੇ ਵਾਰਸ ਹੋਣ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤੇ ਉਹਨਾਂ ਦੇ ਵੀ ਇਹਨਾਂ ਦਿਨਾਂ 'ਚ ਜਦੋਂ ਜਿਨ੍ਹਾਂ ਨੇ ਸਰਬੰਸ ਵਾਰਿਆ, ਪੰਜ ਤੇ ਸੱਤ ਸਾਲ ਦੀਆਂ ਜਿੰਦਾਂ, ਜਿਨ੍ਹਾਂ ਨੇ ਆਪਣਾ ਧਰਮ ਨਾ ਛੱਡਦੇ ਹੋਏ ਈਨ ਨਾ ਮੰਨਣ ਤੋਂ ਆਪਣੇ ਆਪ ਨੂੰ ਕੁਰਬਾਨ ਕਰਨਾ ਮਹਿਸੂਸ ਕਰ ਲਿਆ, ਜੇ ਅੱਜ ਉਹਨਾਂ ਦੇ ਬੱਚਿਆਂ ਦੇ, ਉਹਨਾਂ ਦੇ ਵਾਰਸਾਂ ਦੇ ਤੇ ਉੱਤੇ ਲਾ ਕੇ ਜੇ ਜਸ਼ਨ ਮਨਾਏ ਜਾਣ, ਸਾਡੇ ਵਰਗਾ ਅਭਾਗੀ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਅਸੀਂ ਇਸ ਧਰਤੀ ਤੇ ਬਹੁਤ ਵੱਡਾ ਭਾਰ ਹਾਂ।